ਕੀ ਗੱਲ ਪੁੱਤ, ਜੁੱਲੀ ਬਿਸਤਰਾ ਚੱਕ ਕੇ ਆ ਗਿਆ ਵੇ ਤੂੰ ਤਾਂ?
ਉਹ ਹੋਣਾ ਕੀ ਹੈ ਬੇਬੇ, ਕਹਿੰਦੇ ਸਾਮੂ ਆਪ ਦਾ ਮੁੰਡਾ ਬਥੇਰੀਆਂ ਕਰ ਲੀਆਂ ਨੇ ਇੱਥੇ ਪੜਾਈਆਂ।
ਹਾਏ ਓ ਰੱਬਾ, ਹੁਣ ਕੀ ਹੋਊ?
ਓ ਬੇਬੇ, ਦੋਵੇਂ ਮਸ਼ਕਰੀਆਂ ਕਰਦੇ ਤੈਨੂੰ, ਵੀਰੇ ਦੀ ਪੜ੍ਹਾਈ ਪੂਰੀ ਹੋ ਗਈ।
ਅੱਛਾ।
ਹਾਂ, ਮਾਰ ਦੇ।
ਮੈਂ ਨਹੀਂ, ਬਾਈ ਦੀ ਕਾਰਸਤਾਨੀ ਸਿੱਟ ਲੈ, ਸਿੱਟ ਲੈ ਬੇਬੇ, ਬਾਈ ਦੀ ਕਤੀਲਾ ਦੇਖਿਆ ਕਦੀ ਬਹੁਤ ਦੇਰ ਤੋਂ।
ਮੈਂ ਤੁਹਾਨੂੰ ਦੱਸਦੀ ਹਾਂ।
ਓ ਬੇਬੇ, ਤੇਰੇ ਮੁੰਡੇ ਨੂੰ ਆ ਸੋਨੇ ਦਾ ਤਗਮਾ ਦਿੱਤਾ ਪੜ੍ਹਾਈ 'ਚ ਯੂਨੀਵਰਸਿਟੀ ਵਾਲਿਆਂ ਨੇ।
ਅੱਛਾ ਅੱਛਾ, ਨਹੀਂ ਮੈਂ ਸਦਕੇ ਜਾਵਾਂ ਨਹੀਂ ਮੇਰੇ ਲਾਲ ਤੋਂ।
ਬੇਬੇ, ਇਹ ਸਭ ਤੇਰੇ ਔਰ ਬਾਈ ਦੇ ਆਸ਼ੀਰਵਾਦ ਸਦਕਾ ਹੋਇਆ।
ਆਹੋ ਭਾਈ, ਫਿਰ ਅਸੀਂ ਤਾਂ ਐਵੇਂ ਪਿੰਨੀਆਂ ਵੱਟ-ਵੱਟ ਭੇਜਦੇ ਰਹੇ।
ਐਂ ਕਰ ਭਾਬੀ, ਆ ਮੈਡਲ ਦੇ ਵਿੱਚ ਦੀ ਤੂੰ ਵੀ ਸਿਰ ਕੱਢ ਲੈ ਫਿਰ।
ਚਲੋ ਸਾਰੇ।
ਓਏ ਆ ਮੁੰਡਿਓ, ਚੱਕ ਲਿਆ ਸਮਾਨ ਓਏ।
ਸਰਦਾਰ ਜੀ, ਤੁਹਾਨੂੰ ਬੜੀ ਰੀਸ ਸੀ ਮੇਰੇ ਬੱਚੇ ਪੜ੍ਹ ਲਿਖ ਜਾਣ। ਅੱਜ ਤੁਹਾਡੇ ਪੁੱਤ ਨੇ ਤੁਹਾਡਾ ਨਾਂ ਰੋਸ਼ਨ ਕਰ ਦਿੱਤਾ। ਸਰਦਾਰ ਜੀ, ਕਿੰਨਾ ਚੰਗਾ ਹੁੰਦਾ ਜੀ ਅੱਜ ਤੁਸੀਂ ਸਾਡੇ ਨਾਲ ਹੁੰਦੇ।
ਕੋਈ ਨਾ ਬੇਬੇ, ਬਾਪੂ ਜੀ ਸਾਡੇ ਨਾਲ ਹੀ ਹੈ, ਕਿਤੇ ਨਹੀਂ ਗਏ।
ਇਸ਼ਰਾ, ਕੱਲ ਜਿਹੜੀ ਖੇਤਾਂ 'ਚ ਚਰੀ ਦੀ ਪੰਡ ਚੱਕੀ ਜਾਂਦੀ ਸੀ, ਕੌਣ ਸੀ ਓਏ ਉਹ?
Teri Maa ਸੀ ਉਹ। ਕੁੱਤਿਆ, ਤੇਰੀਆਂ ਇਹਨਾਂ ਕਰਤੂਤਾਂ ਕਰਕੇ ਸਾਡੀ ਨੂੰਹ ਤੈਨੂੰ ਛੱਡ ਕੇ ਚਲੀ ਗਈ, ਨਹੀਂ ਤਾਂ ਹੁਣ ਤੱਕ ਅਸੀਂ ਵੀ ਪੋਤੇ ਪੋਤੀਆਂ 'ਚ ਖੇਡ ਰਹੇ ਹੋਣਾ ਸੀ।
ਕਿਉਂ ਸਵੇਰੇ ਸਵੇਰੇ ਮੁੰਡੇ ਦੇ ਪਿੱਛੇ ਪਏ ਹੋ? ਉਹ ਤਾਂ ਵਿਚਾਰਾ ਪਹਿਲਾਂ ਹੀ ਬਥੇਰਾ ਦੁਖੀ ਹੈ।
ਦੁਖੀ ਹੈ? ਓਏ ਦੁਖੀ ਤੇ ਇਹਨੇ ਕੀਤਾ ਹੋਇਆ ਸਾਨੂੰ। ਓਏ ਗੱਲ ਸੁਣ, ਥੋੜਾ ਬਹੁਤ ਆਪਣੇ ਛੋਟੇ ਭਾਈ ਕੋਲੋਂ ਸਿੱਖ ਲਿਆ ਕਰ।
ਹੋ ਨਵੇਂ ਨਵੇਂ ਲੱਭਦੀ ਤਰੀਕੇ ਸੋਹਣੀਏ, ਚੰਗੇ ਨੀ ਜੋ ਕਰਦੀ ਸਲੀਕੇ ਸੋਹਣੀਏ। ਹੋ ਮੁੰਡਾ ਮਰਦਾ ਏ ਤੇਰੇ ਤੇ, ਨੀ ਤੂੰ ਥੋੜਾ ਜਿਹਾ ਤਾਂ ਮਰਿਆ ਕਰ। ਆਹ ਕਿਆ ਬਾਤ ਹੈ ਤੇਰੀ ਹੈ।
ਓ ਬੱਲੇ ਬੱਲੇ, ਅੱਜ ਤੇ
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਚਾਚੀ। ਸਤਿ ਸ਼੍ਰੀ ਅਕਾਲ ਚਾਚਾ ਜੀ। ਸਤਿ ਸ਼੍ਰੀ ਅਕਾਲ।
ਓ ਹੈਪੀ, ਆ ਦੇਖ ਕੌਣ ਆਇਆ ਬਾਹਰ।
ਲਓ ਜੀ ਚਾਚਾ ਜੀ, ਮੂੰਹ ਮਿੱਠਾ ਕਰੋ।
ਇਹ ਕਾਹਦਾ
ਹਾਂ ਬਈ ਦਾਰੇ ਬਾਈ?
ਆਪਣੇ ਦਾਰੇ ਨੂੰ ਸੋਨੇ ਦਾ ਤਗਮਾ ਮਿਲਿਆ ਪੜ੍ਹਾਈ 'ਚ।
ਅੱਛਾ, ਲੈ ਪਹਿਲਾਂ ਫਿਰ ਤੂੰ ਕਰ ਮੂੰਹ ਮਿੱਠਾ ਛੋਟਿਆ।
ਲਓ ਚਾਚੀ ਜੀ, ਲੈ ਵੀ ਮੈਂ ਦਿਆ।
ਤੂੰ ਕਰ ਮੂੰਹ ਮਿੱਠਾ।
ਬੱਲੇ ਬਾਈ, ਸਿਰਾ ਹੀ ਕਰਤਾ ਹੈ। ਨਾਲੇ ਆ ਬਰਫੀ ਨਾਲ ਨਹੀਂ ਸਰਨਾ, ਆਪਣੀ ਪਾਰਟੀ।
ਲੈ ਉਹ ਇਹ ਤਾਂ ਐਵੇਂ ਸਿਆਣਿਆਂ ਦਾ ਮੂੰਹ ਮਿੱਠਾ ਕਰਾਉਣ ਨੂੰ ਲਿਆਉਂਦੀ ਆ, ਤੂੰ ਤਾਂ ਪਾਰਟੀ 'ਚ ਇਹੋ ਜਿਹੀ ਕਹੇਗਾ।
ਦਾਰਿਆ, ਮੈਨੂੰ ਤਾਂ ਘਰਦਿਆਂ ਨੇ ਵਿਆਹ ਵਾਲੇ ਚੱਕਰ 'ਚ ਨੂੜਤਾ, ਨਹੀਂ ਤਾਂ ਪੜ੍ਹਾਈ ਵਾਲੇ ਆਪਾਂ ਵੀ ਕੱਢ ਦੇਣੇ ਸੀ ਕੜਿੱਲ।
ਲੈ ਬਾਈ ਜੀ, ਹੁਣ ਕਿਹੜਾ ਡੁੱਲੇ ਬੇਰਾਂ ਦਾ ਕੁਝ ਵਿਗੜ ਗਿਆ, ਹੁਣ ਚੱਕ ਦੋ ਘੜੇ ਤੋਂ ਕੌਲਾ।
ਬਾਈ ਇੱਕ ਮਿੰਟ ਕੰਮ ਸੀ।
ਆ ਬਾਈ ਜੀ ਆਇਆ ਮੈਂ ਇੱਕ ਮਿੰਟ।
ਹੋਰ ਸੁਣਾ ਛੋਟਿਆ?
ਸਭ ਤੁਹਾਡਾ ਆਸ਼ੀਰਵਾਦ ਹੈ ਜੀ।
ਜਾਓ ਬਈ, ਚਾਹ ਪਾਣੀ ਦਾ ਬੰਦੋਬਸਤ ਕਰੋ।
ਹਾਂ ਹਾਂ, ਤੁਸੀਂ ਬੈਠੋ, ਮੈਂ ਲੈ ਕੇ ਆਈ।
ਹਾਂ ਬਈ ਦੱਸ ਸ਼ੇਰਾ।
ਬਾਈ ਤੇਰੇ ਤੋਂ ਮੂੰਹ ਮਿੱਠਾ ਕਰਦੇ ਰਹੇ, ਪਰ ਅਫਸੋਸ ਤੇਰਾ ਕਦੇ ਕਰਾ ਨਹੀਂ ਸਕੇ।
ਕੋਈ ਗੱਲ ਨਹੀਂ, ਤੂੰ ਵੀ ਹੁਣ ਪਲੱਸ ਟੂ ਵਾਲਾ ਲੱਡੂ ਖਵਾ ਹੀ ਦੇਣਾ।
ਬਾਈ ਲੱਡੂ ਤਾਂ ਖਵਾ ਦਿੰਦਾ, ਪਰ ਮੇਰੇ ਵਾਲਾ ਨਾ ਥੋੜਾ ਜਿਹਾ ਭੁਰ ਗਿਆ।
ਮਤਲਬ?
ਮਤਲਬ ਬਾਈ ਪਲੱਸ ਟੂ ਚੋਂ ਕੰਪਾਰਟਮੈਂਟ ਆ ਗਈ, ਪਰ ਬਾਪੂ ਨੂੰ ਨਾ ਦੱਸੀ।
ਫੇਰ ਆ ਗਈ।
ਬਾਈ this time it was full ਤਿਆਰੀ, but the don't you know it was clear me.
ਅੱਛਾ, ਇਹੋ ਜਿਹੀ ਅੰਗਰੇਜ਼ੀ ਤੋਂ ਬਾਅਦ ਵੀ ਤੇਰੀ ਕੰਪਾਰਟਮੈਂਟ ਆਈ ਹੈ?
ਹੋਰ ਬਾਈ।
ਆ ਅੰਗਰੇਜ਼ੀ ਦੇ ਹਿਸਾਬ ਨਾਲ ਤਾਂ ਤੈਨੂੰ ਫੇਲ ਹੋਣਾ ਚਾਹੀਦਾ ਸੀ।
ਬਾਈ ਯਾਰ, ਬਾਈ ਤੂੰ ਤਾਂ ਬਥੇਰੇ ਮੈਡਲ ਮੂਡਲ ਜਿੱਤੇ ਆ, ਤੈਨੂੰ ਤਾਂ ਬੋਰਡ 'ਚ ਕੋਈ ਜਾਣਦਾ ਹੀ ਹੋਣਾ। ਮੇਰੀ ਕੰਪਾਰਟਮੈਂਟ ਹੀ ਕਲੀਅਰ ਕਰਾ ਦੇ ਯਾਰ। ਆਈਲੈਟਸ ਕਰੀਏ ਤੇ ਕੈਨੇਡਾ ਚੱਲੀਏ, ਨਹੀਂ ਤਾਂ ਬਾਪੂ ਨੇ ਰਾਖ ਨੂੰ ਭੇਜ ਦੇਣਾ, ਮੇਰੇ ਤੋਂ ਨਹੀਂ ਸਰੀਏ ਬੰਨੇ ਜਾਣੇ ਬਾਈ।
ਕਾਕਾ, ਕੰਪਾਰਟਮੈਂਟ ਤੇਰੀ ਆਪੇ ਟੁੱਟ ਜਾਊਗੀ। ਜਿਹੜਾ ਸਵੇਰੇ ਸ਼ਾਮ ਤੂੰ ਟਾਈਮ ਚੱਕਦਾ ਨਾ, ਟਾਈਮ ਕੱਢਣਾ ਸ਼ੁਰੂ ਕਰ।
ਓ ਬਾਈ ਯਾਰ।
ਇੱਕ ਤਾਂ ਸਵੇਰੇ ਸਵੇਰੇ ਫੋਨ ਨਹੀਂ ਟਿਕਣ ਦਿੰਦੇ। ਹੈਲੋ ਵੇ, ਮੈਂ ਫੌਜਣ ਬੋਲਦੀ ਆਂ। ਲੈ ਕੱਟ ਗਿਆ, ਪਤਾ ਨਹੀਂ ਕਿਹੜਾ ਮਗਜ ਮਾਰੀ ਜਾਂਦਾ।
ਹੁਣ ਤੂੰ ਚੱਕ ਲਈ।
ਹੂੰ ਹੂੰ। ਹੈਲੋ ਵੇ, ਫੌਜਣ ਸਪੀਕਿੰਗ। ਓਹੋ, ਲੰਨ ਪੁੱਤਿਆਂ ਦਾ ਫੇਰ ਬੰਦ ਹੋ ਗਿਆ।
ਓ ਬਾਪੂ ਕਿੱਧਰੋਂ ਆਏ?
ਹੋ, ਭੱਜ ਕੇ ਆਇਆ।
ਕੀ ਗੱਲ, ਕੁੱਤੇ ਮਗਰ ਪੈ ਗਏ ਸੀ?
ਮੈਂ ਕੰਨ ਤੇ ਮਾਰੂ ਤੇਰੇ। ਤੂੰ ਦੰਦ ਤਿੱਖੇ ਕਰ ਲੈ ਰੋਟੀਆਂ ਪੜਨ ਨੂੰ। ਉਹ ਇਹਨਾਂ ਨੂੰ ਹਜ਼ਮ ਕਰਨ ਵਾਸਤੇ ਮਾੜਾ ਮੋਟਾ ਭੱਜ ਭੁੱਜ ਵੀ ਲਿਆ ਕਰ। ਉਰੇ ਆ।
ਹਾਂਜੀ।
ਰੋਗ ਨੋਟਾਂ ਦਾ ਲੱਗਦਾ ਤੇਰੀ ਫੀਸ ਦਾ। ਇਸ ਵਾਰ ਮੈਨੂੰ ਤੇਰਾ ਰਿਜ਼ਲਟ ਨੰਬਰ ਇੱਕ ਚਾਹੀਦਾ।
ਇੱਕ ਨੰਬਰ ਔਖਾ ਹੈ।
ਸੂਬੇਦਾਰ ਹਰਜੀਤ ਸਿੰਘ ਦੀ ਧੀ ਤੇ ਕੱਪੜਿਆਂ ਨਾਲ ਇੰਨਾ ਇਨਡਿਸਪਲਿਨ।
ਪਾਪਾ, ਮੈਨੂੰ ਅੱਜ ਆਪਣੀ ਨਹੀਂ, ਮੰਮੀ ਦੀ ਧੀ ਸਮਝ ਲਓ।
ਨੀ ਹਰ ਜੱਸ, ਲੈ ਦੇਖ ਲੈ, ਪਤਾ ਨਹੀਂ ਕਿਹਦਾ ਫੋਨ ਆਈ ਜਾਂਦਾ ਮੈਨੂੰ। ਜਦੋਂ ਚੱਕ ਕੇ ਗੱਲ ਕਰਦੀ ਆ, ਮੂਹਰੋਂ ਬੋਲਦਾ ਹੀ ਨਹੀਂ, ਸਗੋਂ ਕੱਟ ਦਿੰਦਾ। ਪਤਾ ਨਹੀਂ ਕਿਹੜਾ ਟੀਚਰਾਂ ਕਰੀ ਜਾਂਦਾ ਮੈਨੂੰ।
ਮੈਂ ਤਾਂ ਕੇਰਾਂ ਕੀਤੀ ਸੀ, ਹੁਣ ਤੋਂ ਹੀ ਭੁਗਤ ਰਿਹਾ।
ਕੀ ਕਿਹਾ? ਬੂ ਨਹੀਂ, ਲੈ ਫੇਰ ਬੋਲ ਪਿਆ।
ਓਹੋ ਮੰਮੀ, ਇਹ ਤਾਂ ਮੇਰਾ ਫੋਨ ਹੈ। ਹਾਂ ਪ੍ਰੀਤ।
ਹਾਂਜੀ, ਸ਼ੁਕਰ ਹੈ ਚੱਕ ਲਿਆ ਤੁਸੀਂ। ਪਹੁੰਚ ਰਿਹਾ ਮੈਂ, ਤੁਸੀਂ ਪਹੁੰਚ ਜਾਓ ਜਲਦੀ। ਹੈ
ਹਾਂ, ਆ ਗਈ, ਤੂੰ ਵੇਟ ਕਰ।
ਓਕੇ।
ਬਾਏ ਮਮਾ, ਬਾਏ ਪਾਪਾ।
ਲਵ ਕੁਰੇ, ਧੀਆਂ ਕਦੋਂ ਜਵਾਨ ਹੋ ਜਾਂਦੀਆਂ ਨੇ ਮਾਪਿਆਂ ਨੂੰ ਪਤਾ ਹੀ ਨਹੀਂ ਲੱਗਦਾ। ਇਹਦੇ ਵਾਸਤੇ ਮੁੰਡਾ ਲੱਭਣਾ ਪੈਣਾ ਆਪਾਂ ਨੂੰ।
ਨਾ ਤੇਰੇ ਤੋਂ ਸਬਰ ਨਹੀਂ ਹੁੰਦਾ, ਜੇ ਟਾਈਮ ਦਿੱਤਾ ਤੇ ਆਉਣਾ ਹੀ ਸੀ।
ਕੀ ਕਰਾਂ, ਤੇਰੇ ਬਿਨਾਂ ਰਿਹਾ ਹੀ ਨਹੀਂ ਜਾਂਦਾ।
ਤਾਂ ਹੀ ਪਿੰਡ ਭੱਜ ਗਿਆ ਸੀ।
ਯਾਰ ਬਾਈ ਨੇ ਬੁਲਾਇਆ ਸੀ, ਜਾਣਾ ਤਾਂ ਸੀ।
ਤੂੰ ਮੇਰੇ ਘਰੇ ਫੋਨ ਨਾ ਕਰਿਆ ਕਰ, ਫੌਜੀ ਦੀ ਧੀ ਆ, ਬਾਪੂ ਦਾ ਕੋਈ ਪਤਾ ਨਹੀਂ ਕਦ ਬੰਦੂਕ ਚੱਕ ਲੇ।
ਅੱਛਾ, ਫੇਰ ਆਪਾਂ ਸਰੈਂਡਰ ਕਰ ਦਿਆਂਗੇ।
ਅੱਛਾ ਜੀ।
ਹਾਂਜੀ।
ਬਾਈ ਜੀ, ਤੁਸੀਂ ਚਿੰਤਾ ਨਾ ਕਰੋ, ਅੱਜ ਤੋਂ ਤੁਹਾਡੀ ਕੁੜੀ ਜ਼ਿੰਮੇਵਾਰੀ ਸਾਡੀ ਹੈ।
ਲੈ ਪੁੱਤ, ਜੀ ਲਾ ਕੇ ਪੜ੍ਹੀਂ ਸਕੂਲ 'ਚ।
ਹਾਂਜੀ ਪਾਪਾ।
ਆਓ ਬੇਟਾ।
ਬਾਏ ਮੰਮਾ, ਬਾਏ ਪਾਪਾ।
ਉਹ ਭਾਗਵਾਨ ਨੇ, ਤੂੰ ਕਿਉਂ ਮਨ ਹੌਲਾ ਕਰੀ ਜਾਨੀ ਹੈ?
ਆਪਣੀ ਕੱਲੀ ਕੱਲੀ ਧੀ ਹੈ ਤੇ ਆਪਾਂ ਉਹਨੂੰ ਇੱਥੇ ਹੋਸਟਲ ਪੜਨ ਪਾਤਾ।
ਓਏ ਘਰੇ ਪੜ੍ਹਾਈਆਂ ਨਹੀਂ ਹੁੰਦੀਆਂ।
ਪਰ ਮੈਂ
ਉਹ ਬੱਚੇ ਦੇ ਚੰਗੇ ਭਵਿੱਖ ਲਈ ਉਹਨੂੰ ਹੋਸਟਲ 'ਚ ਪੜ੍ਹਾਉਣਾ ਬਹੁਤ ਜ਼ਰੂਰੀ ਹੈ। ਨਾਲੇ ਇੱਕ ਗੱਲ ਹੋਰ, ਧੀ ਦੇ ਪੜ੍ਹਾਉਣ ਨਾਲ ਦੋ ਪਰਿਵਾਰ ਪੜ੍ਹਦੇ ਨੇ। ਚੱਲ ਚੱਲੀਏ।